ਮੇਰੇ ਬਹੁਤ ਹੀ ਸਤਿਕਾਰਯੋਗ United Cycle and Part Manufacturer Association ਦੇ ਮੈਂਬਰ ਸਾਹਿਬਾਨ, ਜਿਸ ਤਰ੍ਹਾਂ ਜੀ ਆਪ ਸਭ ਨੂੰ ਪਤਾ ਹੈ ਕਿ U C P M A the election ਸੰਨ ਦੋ ਹਜ਼ਾਰ ਪੱਚੀ ਸਤਾਈ ਵਾਸਤੇ ਉਨੱਤੀ ਅਗਸਤ ਨੂੰ ਹੋਣ ਜਾ ਰਹੀ ਹੈ। ਇਸ ਇਲੈਕਸ਼ਨ ਦੇ ਵਿੱਚ ਸਾਡੇ ਸੀਨੀਅਰਸ ਨੇ ਮਿਲ ਕੇ ਇੱਕ ਨਵਾਂ ਗਰੁੱਪ ਫਾਰਮ ਕੀਤਾ ਹੋਇਆ ਹੈ। ਨਵਾਂ ਨਾਮ ਇਸ ਕਰਕੇ ਦਿੱਤਾ ਕਿ ਇਹਦੇ ਵਿੱਚ ਹਰ ਸੈਕਟਰ ਤੋਂ ਬੰਦੇ ਇਕੱਠੇ ਹੋਏ ਆ ਅਸੀਂ, ਚਾਹੇ ਉਹ ਮਿਕਸ ਲੈਂਡ ਹੈ, ਚਾਹੇ ਗਿੱਲ ਰੋਡ ਜਿਹੜੀ ਸਾਡੀ ਜਨਮਦਾਤਾ ਸਾਈਕਲ ਇੰਡਸਟਰੀ ਦੀ, ਚਾਹੇ ਇੰਡਸਟਰੀ ਏਰੀਆ ਨੇ, ਫੋਕਲ ਪੁਆਇੰਟਸ ਨੇ, ਜਾਂ ਹੁਣ ਨਵੇਂ ਡਿਵੈਲਪ ਹੋ ਰਹੇ ਇੰਡਸਟਰੀ ਏਰੀਆ ਨੇ, ਜਿਵੇਂ ਇੰਡਸਟਰੀ ਏਰੀਆ ਸੀ। ਇਹ ਸਾਰਿਆਂ ਦੇ ਬਹੁਤ ਵੱਡੇ ਬਗੀਚੇ ਚੋਂ ਅਸੀਂ ਇੱਕ ਆਪਣੇ ਰਹਿਨੁਮਾ ਸੀਨੀਅਰਸ ਨੂੰ ਬੇਨਤੀ ਕੀਤੀ ਕਿ ਆਓ ਇਕੱਠੇ ਹੋਈਏ ਤੇ ਸਾਈਕਲ ਉਦਯੋਗ ਜਿਹੜਾ ਇੱਕ ਵਾਰੀ ਫੇਰ ਬਹੁਤ ਨਿਵਾਣ ਵੱਲ ਜਾਣਾ ਸ਼ੁਰੂ ਹੋ ਗਿਆ, ਉਹਨੂੰ ਚੁੱਕ ਕੇ ਦੁਬਾਰਾ ਬੁਲੰਦੀਆਂ ਤੇ ਲੈ ਕੇ ਜਾਈਏ। United Cycle and Part Manufacturer Association, ਜਿਹਦਾ ਦਬਦਬਾ ਸੈਂਟਰ ਤੱਕ ਸੀ, ਪੰਜਾਬ ਵਿੱਚ ਸੀ, ਉਹਦੇ 'ਚ ਕੀ ਉਣਤਾਈਆਂ ਰਹਿ ਗਈਆਂ ਕਿ ਅਸੀਂ ਉਹ ਮੁਹੱਲੇ ਦੀ ਸੰਸਥਾ ਬਣ ਕੇ ਰਹਿ ਗਏ, ਜਾਂ ਕੁਝ ਮੇਰੀਆਂ ਉਹ ਸੰਸਥਾਵਾਂ, ਕੁਝ ਉਹ ਤਾਕਤਾਂ ਜਿਹੜੀਆਂ ਨਹੀਂ ਚਾਹੁੰਦੀਆਂ ਕਿ U C P M A, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਦੇ ਵਕਾਰ ਨੂੰ ਉੱਚਾ ਚੁੱਕੀਏ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮਿਕਸ ਲੈਂਡ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ, ਕਰੋੜਾਂ ਰੁਪਏ ਸਾਡੀ ਇੰਡਸਟਰੀ ਦੇ ਮਰੇ, ਉਹਨੂੰ ਇਕੱਠਾ ਕਰਨ ਵਾਸਤੇ, ਸਾਈਕਲ ਉਦਯੋਗ ਨੂੰ ਨਵੀਂ ਟੈਕਨੋਲੋਜੀ ਦੇਣ ਵਾਸਤੇ, ਨਵੀਂ ਤਕਨੀਕ ਦੇਣ ਵਾਸਤੇ ਤੇ ਸਾਈਕਲ ਦੇ ਹਰ ਪੁਰਜੇ ਵਾਸਤੇ ਬੇਅਰ ਮਿਨੀਮਮ ਇੱਕ ਸਟੈਂਡਰਡ ਬਣਾਉਣ ਵਾਸਤੇ, ਪਲੱਸ ਅਫਸਰਾਂ ਦੇ ਵਿੱਚ ਇਹ ਸੁਨੇਹਾ ਦੇਣਾ ਕਿ ਤੁਹਾਡਾ ਰਿਸ਼ਵਤਖੋਰ ਅਫਸਰਾਂ ਦਾ ਕਾਲਾ ਸਮਾਂ ਖਤਮ ਹੋ ਗਿਆ। ਅੱਜ ਫਿਰ ਉਹੀ U C P M A, ਜਿਹਦੇ ਨਾਮ ਤੇ ਮਾੜੇ ਅਨਸਰ ਅਫਸਰ, ਚੰਗੇ ਅਫਸਰ ਨਹੀਂ, ਮਾੜੇ ਅਨਸਰ ਅਫਸਰ ਜਿਨ੍ਹਾਂ ਨੇ ਸਿਰ ਚੁੱਕਿਆ, ਉਹਨਾਂ ਦੇ ਸਿਰਾਂ ਨੂੰ ਕਲੁੱਕੀਆਂ ਚਲਾ ਕੇ ਥੱਲੇ ਸੁੱਟਣ ਵਾਸਤੇ ਅਸੀਂ ਇਹ ਨਵੀਂ ਟੀਮ ਲੈ ਕੇ ਸਾਹਮਣੇ ਆਏ ਹਾਂ।